ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਬਲੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ Bhai Gobind Singh Longowal ਦੀ ਸਪੁੱਤਰੀ ਬੀਬਾ ਗੁਰਮਨ ਕੌਰ ਬੀਤੇ ਦਿਨੀ 25 ਸਾਲ ਦੀ ਉਮਰ ਵਿੱਚ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਸਵਰਗ ਸਿਧਾਰ ਗਏ ਸਨ। ਬੀਬਾ ਗੁਰਮਨ ਕੌਰ ਦੀ ਅੰਤਿਮ ਅਰਦਾਸ ਅਨਾਜ ਮੰਡੀ ਲੌਂਗੋਵਾਲ ਵਿਖੇ ਹੋਈ। ਇਸ ਮੌਕੇ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਪੰਜਾਬ ਦੇ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ, ਸਾਬਕਾ ਸੰਸਦ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਪਰਮਿੰਦਰ ਸਿੰਘ ਢੀਂਡਸਾ ਤੋਂ ਇਲਾਵਾ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਅਤੇ ਪ੍ਰਮੁੱਖ ਸ਼ਖਸੀਅਤਾਂ ਨੇ ਅੰਤਿਮ ਅਰਦਾਸ ਵਿੱਚ ਪਹੁੰਚ ਕੇ Bhai Gobind Singh Longowal ਨਾਲ ਦੁੱਖ ਸਾਂਝਾ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬੜੀ ਦੁਖਦਾਈ ਘਟਨਾ ਵਾਪਰੀ ਹੈ। ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੀ ਇਹ ਸਾਰਾ ਕੁਛ। ਤੇ ਸਰਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ, ਉਹਨਾਂ ਦੀ ਬੇਟੀ ਗੁਰਮਨ ਕੌਰ, ਉਹ ਪਿਛਲੇ ਦਿਨੀ ਜਿਹੜੀ ਹੈ ਇੱਕ ਲੰਮੀ ਬਿਮਾਰੀ ਦੇ ਨਾਲ ਗ੍ਰਸਤ ਸਨ ਤੇ ਜਦੋਜਹਿਦ ਕਾਫੀ ਕੀਤੀ ਤੇ ਚਲਾਣਾ ਕਰਕੇ ਸਨ। ਅੱਜ ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਪਹੁੰਚੇ ਹਾਂ। ਵਾਹਿਗੁਰੂ ਅੱਗੇ ਅਰਦਾਸ ਹੈ, ਉਹਨਾਂ ਦੀ ਆਤਮਾ ਨੂੰ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀਆਂ ਨੂੰ ਭਾਣਾ ਮੰਨਣ।
ਹੜ੍ਹਾਂ ਦੀ ਜਿਸ ਤਰ੍ਹਾਂ ਆਪਣੇ ਸੂਬੇ ਦੀ ਸਥਿਤੀ ਚੱਲ ਰਹੀ ਹੈ, ਇੱਕ ਮੁਖੀ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਬੜੀ ਭਿਆਨਕ ਸਥਿਤੀ ਹੈ ਜੀ ਔਰ ਪੰਜਾਬ ਪੰਜਾਬ ਦੀ ਸਹਾਇਤਾ ਕਰ ਰਿਹਾ ਹੈ, ਲੇਕਿਨ ਸਰਕਾਰ ਨਾ ਪੰਜਾਬ ਦੀ ਹੈ ਤੇ ਨਾ ਕੇਂਦਰ ਦੀ, ਦੋਨੋਂ ਜਿਹੜੀਆਂ ਹੈ ਉਹ ਨਦਾਰਦ ਹੋਈਆਂ ਬੈਠੀਆਂ ਹੈਗੀਆਂ। ਕੋਈ ਪੈਕੇਜ, ਆਰਥਿਕ ਪੈਕੇਜ ਜਿਹੜਾ ਹੈ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾਰੀ ਨਹੀਂ ਹੋ ਰਿਹਾ, ਨਾ ਭਾਰਤ ਸਰਕਾਰ ਵੱਲੋਂ ਹੋ ਰਿਹਾ, ਨਾ ਪੰਜਾਬ ਸਰਕਾਰ ਵੱਲੋਂ। ਔਰ ਭਾਰਤ ਸਰਕਾਰ ਵੱਲੋਂ ਤਾਂ ਅਫਗਾਨਿਸਤਾਨ ਦੀ ਸਹਾਇਤਾ ਕਰਨ ਦੇ ਲਈ ਬਿਆਨ ਆ ਰਹੇ ਹੈ, ਲੇਕਿਨ ਆਪਣੀ ਸਟੇਟ ਡੁੱਬੀ ਹੋਈ ਹੈ ਪਾਣੀ ਦੇ ਵਿੱਚ, ਲੋਕ ਡੁੱਬੇ ਹੋਏ ਹੈ ਤੇ ਕੋਈ ਐਲਾਨ ਨਹੀਂ।
ਔਰ ਪਠਾਨ ਮਾਜਰਾ ਨਾਲ ਜਿਸ ਤਰ੍ਹਾਂ ਦਾ ਹੋਇਆ ਹੈ।
ਇਹ ਦੇਖੋ, ਜੇ ਉਹਨਾਂ ਨੇ ਸਰਕਾਰ ਦੇ ਖਿਲਾਫ ਕੋਈ ਗੱਲ ਕਹੀ ਹੈ, ਲਫ਼ਜ਼ ਕਹੇ ਨੇ, ਉਹਨਾਂ ਨੇ ਆਪਣੀ ਅੰਤਰਾਤਮਾ ਦੀ ਆਵਾਜ਼ ਨੂੰ ਮੁੱਖ ਰੱਖਦੇ ਕੋਈ ਸ਼ਬਦ ਕਹੇ ਨੇ ਤੇ ਉਸ ਤੋਂ ਬਾਅਦ ਉਹਦੇ ਤੇ ਕਾਰਵਾਈ ਕਰਨੀ ਇਹ ਕਿਸੇ ਵੀ ਤਰ੍ਹਾਂ ਦੇ ਜਾਇਜ਼ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਜੇ ਸਾਡੇ ਨਾਲ ਹੋ ਤੇ ਫਿਰ ਤੁਸੀਂ ਸਾਫ਼ ਸੁਥਰੇ ਦੁੱਧ ਧੋਤੇ ਹੋ ਤੇ ਜੇ ਸਾਡੇ ਨਾਲ ਨਹੀਂ ਹੋ ਤੇ ਫਿਰ ਤੁਸੀਂ ਕਰਪਟ ਹੋ। ਇਹ ਗੱਲਾਂ ਸ਼ੋਭਨੀਕ ਨਹੀਂ ਹੈ ਲੋਕਤੰਤਰ ਦੇ ਵਿੱਚ।
ਅੱਜ ਲੌਂਗੋਵਾਲ ਸਾਹਿਬ ਦੀ ਬੇਟੀ ਦੇ ਅਫਸੋਸ ਤੇ ਆਏ ਆ ਅਸੀਂ। ਬੜਾ ਸਦਮਾ, ਬੜਾ ਦੁੱਖ ਆ ਔਰ ਮੈਂ ਸਮਝਦਾ ਇਹ ਦੁੱਖ ਸਾਡਾ ਸਾਰਿਆਂ ਦਾ ਸਾਂਝਾ, ਉਹਦੇ 'ਚ ਅਸੀਂ ਸ਼ਾਮਲ ਹੋਣ ਆਏ।
ਸੋ ਸਾਡੇ ਬਹੁਤ ਹੀ ਸਤਿਕਾਰਯੋਗ Bhai Gobind Singh ji Longowal ਸਾਹਿਬ ਦੀ ਹੋਣਹਾਰ ਬੇਟੀ ਬੀਬੀ ਗੁਰਮਨ ਕੌਰ, ਜੋ ਭਰ ਜਵਾਨੀ ਦੇ ਵਿੱਚ ਸੰਸਾਰ ਤੋਂ ਵਿਛੜੇ, ਇੱਕ ਬਹੁਤ ਹੀ ਦੁਖਦਾਈ ਘਟਨਾ ਹੈ ਜਿਸ ਦਾ ਸ਼ਬਦਾਂ ਵਿੱਚ ਵਰਣਨ ਨਹੀਂ ਕੀਤਾ ਜਾ ਸਕਦਾ। ਇਸ ਦੁੱਖ ਨੂੰ ਨਾ ਕਿਸੇ ਵੱਟੇ ਨਾਲ ਤੋਲਿਆ ਜਾ ਸਕਦਾ, ਨਾ ਕਿਸੇ ਪੈਮਾਨੇ ਨਾਲ ਨਾਪਿਆ ਜਾ ਸਕਦਾ, ਪਰ ਪਰਮਾਤਮਾ ਦੇ ਅੱਗੇ ਸਾਡਾ ਜ਼ੋਰ ਕੋਈ ਨਹੀਂ, ਭਾਣਾ ਮੰਨਣ ਤੋਂ ਬਿਨਾਂ ਹੋਰ ਚਾਰਾ ਕੋਈ ਨਹੀਂ। ਮੈਂ ਇਸ ਦੁੱਖ ਦੀ ਘੜੀ ਦੇ ਵਿੱਚ Bhai Gobind Singh Longowal ਤੋਂ ਸਮੁੱਚੇ ਹੀ ਪਰਿਵਾਰ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਹਾਂ।
ਵਾਹਿਗੁਰੂ ਪਰਮਾਤਮਾ ਮਿਹਰ ਕਰਨ, ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਪਿੱਛੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਬੜੀ ਛੋਟੀ ਉਮਰ ਦੇ ਵਿੱਚ Bhai Gobind Singh Longowal ਸਾਹਿਬ ਦੀ ਬੇਟੀ ਗੁਰਮਨ ਕੌਰ ਉਹ ਚਰਨਾਂ ਤੇ ਜਾ ਬਿਰਾਜੇ ਨੇ ਤੇ ਇਸ ਪਰਿਵਾਰ ਦੀ ਬਹੁਤ ਵੱਡੀ ਸੇਵਾ ਹੈ ਪੰਜਾਬ ਲਈ ਤੇ ਜਿਹੜਾ ਹੈ ਕੌਮ ਲਈ। ਤੇ ਐਸਾ ਵੱਡਾ ਜਿਹੜਾ ਦੁੱਖ ਹੈ, ਇਹ ਅਸਹਿ ਹੁੰਦਾ ਤੇ ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ। ਜੀ ਤਾਂ ਕੋਈ ਵੀ ਚਲੇ ਜਾਵੇ ਬਹੁਤ ਵੱਡਾ ਘਾਟਾ ਹੁੰਦਾ, ਪਰ ਭਰ ਜਵਾਨੀ ਦੇ ਵਿੱਚ ਜਾਣਾ ਉਹ ਜਿਹੜਾ ਕਦੇ ਭੁੱਲਿਆ ਨਹੀਂ ਜਾ ਸਕਦਾ। ਮੈਂ ਸਮਝਦਾ ਉਹ ਇੱਕ ਜ਼ਖਮ ਹੈ ਜਿਹੜਾ ਪੂਰੀ ਉਮਰ ਰਹਿੰਦਾ ਬੰਦੇ ਦੇ ਨਾਲ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ।
ਤੇ ਦੇਖੋ, ਇੱਕ ਨੌਜਵਾਨ ਧੀ, ਇੱਕ ਸਾਡੀ ਭੈਣ ਸਾਡੇ ਵਿੱਚੋਂ ਇਹੋ ਜਿਹੇ ਮਤਲਬ ਅਚਾਨਕ ਸਦੀਵੀ ਵਿਛੋੜਾ ਦੇ ਕੇ ਗਏ ਨੇ। ਬਹੁਤ ਹੀ ਮਨ 'ਚ ਝੋੜ ਕੇ ਰੱਖਣ ਵਾਲੀ ਇਹ ਜਿਹੜੀ ਹੈਗੀ ਹੈ ਘੜੀ ਹੈ ਔਰ ਅਸੀਂ ਤਾਂ ਗੋਬਿੰਦ ਲੌਂਗੋਵਾਲ ਜੀ ਦੇ ਨਾਲ ਦੁੱਖ ਵੰਡਾਉਣ ਆਏ ਹਾਂ ਔਰ ਪਰਿਵਾਰ ਨੂੰ ਰੱਬ ਇਹ ਭਾਣਾ ਮੰਨਣ ਦਾ ਬਲ ਬਖਸ਼ਣ, ਇਹੀ ਅਰਦਾਸ ਕਰਦੇ ਹਾਂ।
ਬਹੁਤ ਹੀ ਦੁਖਦਾਈ ਸਮਾਂ ਹੈ, ਕਿਉਂਕਿ ਜਦੋਂ ਕਿਸੇ ਜਵਾਨ ਧੀ ਪੁੱਤ ਦਾ ਇਸ ਸੰਸਾਰ 'ਚੋਂ ਜਾਣਾ, ਇੱਕ ਪਿਤਾ ਲਈ ਜੋ ਦੁਖਦਾਈ ਹੁੰਦਾ, ਇੱਕ ਭਰਾ ਲਈ ਜੋ ਦੁਖਦਾਈ ਹੁੰਦਾ, ਉਹ ਸ਼ਾਇਦ ਹੀ ਕਿਸੇ ਬੰਦੇ ਨੂੰ ਉਹਦਾ ਅਹਿਸਾਸ ਹੋਵੇ। ਇਹ ਸਹਿ ਤੇ ਕਹਿ ਦੁੱਖ ਹੈ ਜਿਹਦੀ ਭਰਪਾਈ ਜਿਹੜੀ ਹੈ ਬਹੁਤ ਔਖੀ ਹੈ।
ਮੈਂ ਤੇ ਘਰ ਵੀ ਗਿਆ ਸੀ, ਦੁੱਖ ਉੱਥੇ ਵੀ ਸਾਂਝਾ ਕੀਤਾ ਸੀ। ਬੜੀ ਅਫਸੋਸ ਦੀ ਗੱਲ ਹੈ ਕਿ ਇੱਕ ਛੋਟੀ ਕੁੜੀ ਸਿਆਣੀ ਦਾ ਅਕਾਲ ਚਲਾਣਾ ਹੋ ਗਿਆ ਤੇ ਮੈਂ ਆਪਣਾ ਪਰਿਵਾਰ ਦੇ ਨਾਲ ਜਿੰਨੀ ਵੀ ਹਮਦਰਦੀ ਜ਼ਾਹਿਰ ਕਰ ਸਕਦੇ ਹੋ, ਹਮਦਰਦੀ ਜ਼ਾਹਿਰ ਕਰਨਾ।